ਕੀ ਹਾਲ ਹੈ ਕਿਸਾਨ ਭਰਾਵੋ? ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮੱਝਾਂ ਗਾਵਾਂ ਦਾ ਦੁੱਧ ਵਧਾਉਣ ਲਈ 1 ਕੁਇੰਟਲ ਦਾ ਫੀਡ ਫਾਰਮੂਲਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤਾਂ ਕਿ ਦਿੱਤੀ ਹੋਈ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਕਰਦੇ ਹਾਂ ਆਪਾਂ ਵੀਡੀਓ ਸ਼ੁਰੂ ਤੇ ਅੱਜ ਆਪਾਂ ਗੱਲ ਕਰਾਂਗੇ ਫੀਡ ਫਾਰਮੂਲੇ ਦੀ। ਜੇ ਆਪਣੇ ਕੋਲ ਸਹੀ ਫੀਡ ਫਾਰਮੂਲਾ ਹੈ, ਆਪਾਂ ਨੂੰ ਵਧੀਆ ਰਿਜ਼ਲਟ ਮਿਲੂਗਾ, ਵਧੀਆ ਮੁਨਾਫਾ ਹੋਊਗਾ। ਜਿਵੇਂ ਪਹਿਲੇ ਨੰਬਰ ਤੇ ਆ ਜਾਂਦਾ ਦੁੱਧ, ਜੇ ਦੁੱਧ ਹੀ ਨਾ ਆਪਣੇ ਪਸ਼ੂ ਦਾ ਵਧੂਗਾ ਆ ਕੇ ਤਾਂ ਆਪਣਾ ਕੋਈ ਮੁਨਾਫਾ ਨਹੀਂ ਹੋਊਗਾ। ਜਿਵੇਂ ਤੁਸੀਂ ਆਹ ਫੀਡ ਫਾਰਮੂਲਾ ਵਰਤੋਂਗੇ ਤਾਂ ਪਸ਼ੂ ਦਾ ਵਧੀਆ ਦੁੱਧ ਵਧਣਗੇ, ਨਾਲ ਹੀ ਪਸ਼ੂ ਅੰਦਰੋਂ ਸਟਰੋਂਗ ਹੋਣਗੇ। ਜਿਵੇਂ ਪਸ਼ੂ ਅੰਦਰੋਂ ਸਟਰੋਂਗ ਆ ਤਾਂ ਪ੍ਰੋਪਰ ਟਾਈਮ ਸਿਰ ਹੀਟ 'ਚ ਆਊਗਾ ਪਸ਼ੂ, ਪ੍ਰੋਪਰ ਟੀਕਾ ਕਨਸੀਵ ਕਰਾਊਗਾ, ਪਸ਼ੂ ਰਿਪੀਟਰ ਨਹੀਂ ਬਣੂਗਾ। ਬਾਕੀ ਇਹ ਰੂਟੀਨ 'ਚ ਵਰਤਣ ਵਾਲਾ ਫਾਰਮੂਲਾ, ਨਾ ਇਹਦਾ ਰੇਟ ਜ਼ਿਆਦਾ ਨਾ ਘੱਟ, ਤੇ 1 ਕੁਇੰਟਲ ਦਾ ਫੀਡ ਫਾਰਮੂਲਾ। ਬਾਕੀ ਇਹ ਫਾਰਮੂਲਾ ਵਰਤਣ ਲਈ ਕੁਝ ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਣੀ ਆ: 25 ਕਿਲੋ ਕਣਕ, 20 ਕਿਲੋ ਮੱਕੀ, 15 ਕਿਲੋ ਵੜੇਵਿਆਂ ਦੀ ਖਲ, 15 ਕਿਲੋ ਸਰੋਂ ਦੀ ਖਲ, 5 ਕਿਲੋ ਸੋਇਆਬੀਨ ਦੀ ਖਲ, 8 ਕਿਲੋ ਕਣਕ ਦਾ ਚੋਕਰ, 1 ਕਿਲੋ ਨਮਕ, 1 ਕਿਲੋ ਮਿੱਠਾ ਸੋਡਾ, 3 ਕਿਲੋ ਗੁੜ ਦਾ ਸੀਰਾ, 1 ਕਿਲੋ ਕੈਲਸ਼ੀਅਮ। ਇੱਕ ਵਾਰ ਆਪਾਂ ਫੇਰ ਰਿਪੀਟ ਕਰ ਦਿੰਨੇ ਆ: 25 ਕਿਲੋ ਕਣਕ, 20 ਕਿਲੋ ਮੱਕੀ, 15 ਕਿਲੋ ਵੜੇਵਿਆਂ ਦੀ ਖਲ, 15 ਕਿਲੋ ਸਰੋਂ ਦੀ ਖਲ, 5 ਕਿਲੋ ਸੋਇਆਬੀਨ ਦੀ ਖਲ, 8 ਕਿਲੋ ਕਣਕ ਦਾ ਚੋਕਰ, 8 ਕਿਲੋ ਛੋਲਿਆਂ ਦਾ ਛਿਲਕਾ, 1 ਕਿਲੋ ਨਮਕ, 1 ਕਿਲੋ ਮਿੱਠਾ ਸੋਡਾ, 3 ਕਿਲੋ ਗੁੜ ਦਾ ਸੀਰਾ, 1 ਕਿਲੋ ਕੈਲਸ਼ੀਅਮ। ਬਾਕੀ ਕਿਸਾਨ ਵੀਰੋ, ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਜਿਵੇਂ 45% ਅਨਾਜ ਆ ਜਾਂਦਾ, 35% ਖਲਾਂ ਆ ਜਾਂਦੀਆਂ, ਬਾਕੀ ਛਿਲਕੇ ਆ ਜਾਂਦੇ ਨੇ। ਬਾਕੀ ਤੁਹਾਨੂੰ ਇਹਦਾ 100% ਰਿਜ਼ਲਟ ਮਿਲੂਗਾ, ਇੱਕ ਵਾਰੀ ਤੁਸੀਂ ਆਪ ਵਰਤ ਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ K.b__farm channel ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਪਸ਼ੂਆਂ ਦੇ ਰਿਲੇਟਿਡ ਵੀਡੀਓ ਵਿੱਚ।